ਹਾਂਜੀ, ਇਹ ਵਾਲੇ ਸੂਟ ਆਪਣੇ ਕੋਲ ਇੱਕ ਇੱਕ ਸੂਟ ਰਹਿ ਗਿਆ ਸੀ, ਇਹ ਸੇਲ ਤੇ ਲਗਾ ਦਿੱਤੇ ਗਏ ਨੇ। ਮਸਲੀਨ ਕਾਟਨ ਦਾ 5 ਮੀਟਰ ਸੂਟ ਰਹੇਗਾ। ਫਰੰਟ ਤੇ ਐਮਬ੍ਰੋਇਡਰੀ ਰਹੇਗੀ, ਨਾਲ ਮਸਲੀਨ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 699, free shipping in Punjab. Screenshot send ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਪਲੇਸ ਕਰ ਸਕਦੇ ਹੋ। Next, pure cotton rayon printed all over suit ਰਹੇਗਾ, 3.5 ਮੀਟਰ। ਦੁਪੱਟਾ ਪਿਓਰ ਕਾਟਨ ਮਲਮਲ ਦਾ ਐਮਬ੍ਰੋਇਡਰੀ ਵਾਲਾ 2.25 ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 850, ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਪਰ ਮੀਟਰ ਦੇ ਹਿਸਾਬ ਨਾਲ ਇਹ ਸਟੱਫ ਰਹੇਗਾ ਕਾਟਨ, ਥ੍ਰੈਡ ਵਰਕ ਹੋਇਆ, 400 ਪਰ metre. Next, pure cotton cambric cotton shirt ਰਹੇਗੀ 175 ਵੱਡੇ ਪਣੇ ਦੀ, ਸਰਪਲਸ ਕਾਟਨ, ਨਾਲ ਕਾਂਥਾ ਕਾਟਨ ਦੀ 2.5 ਮੀਟਰ ਕੰਟਰਾਸਟ ਬਾਟਮ ਰਹੇਗੀ। ਮਸਲੀਨ ਕਾਟਨ ਦਾ ਐਮਬ੍ਰੋਇਡਰੀ ਵਾਲਾ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 725, free shipping in Punjab. Next, pure cambric cotton shirt ਰਹੇਗੀ, ਫਰੰਟ ਤੇ ਐਮਬ੍ਰੋਇਡਰੀ 2.5 ਮੀਟਰ। ਇਸ ਦੇ ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ ਐਮਬ੍ਰੋਇਡਰੀ ਵਾਲੀ। ਮਸਲੀਨ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ ਸੌਫਟ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 875, free shipping in Punjab. Next, pure cotton printed shirt ਰਹੇਗੀ 175 ਵੱਡੇ ਪਣੇ ਦੀ, ਰਿਓਨ ਬਾਟਮ ਰਹੇਗੀ 2.5 ਮੀਟਰ। ਇਸ ਦੇ ਨਾਲ ਪਾਕਿਸਤਾਨੀ ਐਮਬ੍ਰੋਇਡਰੀ ਸ਼ਿਫੋਨ ਦਾ ਦੁਪੱਟਾ ਰਹੇਗਾ 2.5 ਮੀਟਰ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਹੈ 680, ਫ੍ਰੀ ਸ਼ਿਪਿੰਗ। ਨੈਕਸਟ, ਇਹ ਆਪਣੇ ਕੋਲ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਰਹੇਗਾ। ਜਾਰਜਟ ਦਾ ਸੂਟ ਰਹੇਗਾ, 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ। ਦੋ ਸੂਟ ਬਾਈ ਕਰਨੇ ਪੈਣੇ ਨੇ। ਦੋ ਸੂਟਾਂ ਦਾ ਜੋ ਪ੍ਰਾਈਸ ਆ, ਉਹ 650, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Cash on delivery, payment advance ਕਰਨੀ ਪੈਂਦੀ ਹੈ। ਇਹਨਾਂ ਸੂਟਾਂ ਦੇ ਵਿੱਚ ਹੋਰ ਵੀ ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ। Thank you ਜੀ।